ਉਹ ਇਹ ਆ ਗਿਆ ਆਪਦੀ ਆਪ ਲਿਆ, ਆਪਾਂ ਥੋੜੀ ਆਖਿਆ, ਇਹ ਕਹਿੰਦਾ ਲੈ ਆ।
ਵਿੱਚ ਜੋ ਅੱਜ ਪੰਚਾਇਤਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਸਨ, ਜਿਨ੍ਹਾਂ ਨੂੰ ਪਹਿਲਾਂ ਯੋਗ ਪਾਇਆ ਗਿਆ ਸੀ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਦੇਣੇ ਸੀ ਤੇ ਉਹ ਕਾਗਜ਼ ਜਿਹੜੇ ਰੱਦ ਕਰ ਦਿੱਤੇ ਗਏ ਸੀ।
ਹਾਂਜੀ।
ਤੇ ਉਸ ਸਬੰਧ ਵਿੱਚ ਨੈਸ਼ਨਲ ਹਾਈਵੇ ਮਲੋਟ ਬਠਿੰਡਾ ਉੱਪਰ ਧਰਨਾ ਲੱਗਿਆ ਹੋਇਆ ਹੈ, ਜਿਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਸ੍ਰੀ ਅਮਰਿੰਦਰ ਸਿੰਘ ਜੀ Raja Warring ਜਿਹੜੇ ਆਪਣੇ ਸਾਥੀਆਂ ਨਾਲ ਇੱਥੇ ਉਸ ਧਰਨੇ ਦੇ ਸਬੰਧ ਵਿੱਚ ਬੈਠੇ ਹੋਏ ਹਨ ਤੇ ਇਹ ਧਰਨਾ ਜਿਹੜਾ ਸਵੇਰ ਤੋਂ ਨਿਰੰਤਰ 10 ਵਜੇ ਤੋਂ ਜਾਰੀ ਹੈ।
ਉਹ ਭਾਈ, ਸਾਰੇ ਲੋਕ ਅੱਜ ਮੁੱਖ ਮੰਤਰੀ ਸਾਹਿਬ ਦੀ ਮਿਹਰਬਾਨੀ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਖਾਣਾ ਵੀ ਖਾ ਰਹੇ ਹਾਂ ਤੇ ਪੁਲ ਦੇ ਉੱਤੇ ਰਾਤ ਵੀ ਗੁਜ਼ਾਰਾਂਗੇ। ਸਾਰੇ ਸਾਡੇ ਸਤਿਕਾਰਯੋਗ ਸੱਜਣ ਪੌਣੀ ਸਾਹਿਬ, ਦੀਪਕ ਜੀ, ਡੰਪੀ ਜੀ, ਬਿੱਟੂ ਜੀ, ਆ ਮੇਰਾ ਮੁੰਡਾ ਵੀ ਨਾਲ ਆਇਆ ਅੱਜ, ਇਹਨੂੰ ਵੀ ਰਾਤ ਨੂੰ ਪੁਲ ਤੇ ਹੀ ਕਟਾਉਣਾ ਹੈ ਰਾਤ। ਕਿਉਂ ਬਈ, ਮਜ਼ਾ ਆ ਰਿਹਾ ਹੈ? ਰੋਟੀ ਠੀਕ ਲੱਗ ਰਹੀ ਹੈ?
ਬਹੁਤ ਸਵਾਦ ਹੈ।
ਹੈ?
ਬਹੁਤ ਸਵਾਦ ਹੈ।
ਅੱਛਾ।
ਹਾਂਜੀ।
ਨਾ ਵੀ ਸਵਾਦ ਲੱਗਦੀ ਹੋਵੇ, ਅੱਜ ਤੱਕ ਕਹੇਂਗੇ ਇਹ ਵੀ ਸਵਾਦ ਹੈ।
ਨਹੀਂ, ਨਹੀਂ, ਸਵਾਦ ਹੈ।
ਅੱਛਾ। ਸੋ ਬਾਬੇ ਦੀ ਬਹੁਤ ਕਿਰਪਾ ਹੈ ਜੀ ਤੇ ਲੜਾਈ ਲੜਾਂਗੇ ਪੰਜਾਬ ਦੇ ਲੋਕਾਂ ਦੀ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਸੋ ਜਿਉਂਦੇ ਰਹੋ। ਪੰਜਾਬੀਆਂ ਨੂੰ ਮੇਰੀ ਬੇਨਤੀ ਹੈ, ਇਸੇ ਤਰ੍ਹਾਂ ਸਾਥ ਦਿਓ। ਪੰਜਾਬ ਦੇ ਵਿੱਚ ਬਹੁਤ ਧਾਂਦਲੀਆਂ ਕੀਤੀਆਂ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਇਹਨਾਂ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਹੈ। ਧੰਨਵਾਦ ਸਾਰਿਆਂ ਦਾ, ਜਿਉਂਦੇ ਰਹੋ। ਉਹ ਇਹ ਆ ਗਿਆ ਆਪਦੀ ਆਪ ਲਿਆ, ਆਪਾਂ ਥੋੜੀ ਆਖਿਆ, ਇਹ ਕਹਿੰਦਾ ਲੈ ਆ।
ਵਿੱਚ ਜੋ ਅੱਜ ਪੰਚਾਇਤਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਸਨ, ਜਿਨ੍ਹਾਂ ਨੂੰ ਪਹਿਲਾਂ ਯੋਗ ਪਾਇਆ ਗਿਆ ਸੀ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਦੇਣੇ ਸੀ ਤੇ ਉਹ ਕਾਗਜ਼ ਜਿਹੜੇ ਰੱਦ ਕਰ ਦਿੱਤੇ ਗਏ ਸੀ।
ਹਾਂਜੀ।
ਤੇ ਉਸ ਸਬੰਧ ਵਿੱਚ ਨੈਸ਼ਨਲ ਹਾਈਵੇ ਮਲੋਟ ਬਠਿੰਡਾ ਉੱਪਰ ਧਰਨਾ ਲੱਗਿਆ ਹੋਇਆ ਹੈ, ਜਿਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਸ੍ਰੀ ਅਮਰਿੰਦਰ ਸਿੰਘ ਜੀ Raja Warring ਜਿਹੜੇ ਆਪਣੇ ਸਾਥੀਆਂ ਨਾਲ ਇੱਥੇ ਉਸ ਧਰਨੇ ਦੇ ਸਬੰਧ ਵਿੱਚ ਬੈਠੇ ਹੋਏ ਹਨ ਤੇ ਇਹ ਧਰਨਾ ਜਿਹੜਾ ਸਵੇਰ ਤੋਂ ਨਿਰੰਤਰ 10 ਵਜੇ ਤੋਂ ਜਾਰੀ ਹੈ।
ਉਹ ਭਾਈ, ਸਾਰੇ ਲੋਕ ਅੱਜ ਮੁੱਖ ਮੰਤਰੀ ਸਾਹਿਬ ਦੀ ਮਿਹਰਬਾਨੀ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਖਾਣਾ ਵੀ ਖਾ ਰਹੇ ਹਾਂ ਤੇ ਪੁਲ ਦੇ ਉੱਤੇ ਰਾਤ ਵੀ ਗੁਜ਼ਾਰਾਂਗੇ। ਸਾਰੇ ਸਾਡੇ ਸਤਿਕਾਰਯੋਗ ਸੱਜਣ ਪੌਣੀ ਸਾਹਿਬ, ਦੀਪਕ ਜੀ, ਡੰਪੀ ਜੀ, ਬਿੱਟੂ ਜੀ, ਆ ਮੇਰਾ ਮੁੰਡਾ ਵੀ ਨਾਲ ਆਇਆ ਅੱਜ, ਇਹਨੂੰ ਵੀ ਰਾਤ ਨੂੰ ਪੁਲ ਤੇ ਹੀ ਕਟਾਉਣਾ ਹੈ ਰਾਤ। ਕਿਉਂ ਬਈ, ਮਜ਼ਾ ਆ ਰਿਹਾ ਹੈ? ਰੋਟੀ ਠੀਕ ਲੱਗ ਰਹੀ ਹੈ?
ਬਹੁਤ ਸਵਾਦ ਹੈ।
ਹੈ?
ਬਹੁਤ ਸਵਾਦ ਹੈ।
ਅੱਛਾ।
ਹਾਂਜੀ।
ਨਾ ਵੀ ਸਵਾਦ ਲੱਗਦੀ ਹੋਵੇ, ਅੱਜ ਤੱਕ ਕਹੇਂਗੇ ਇਹ ਵੀ ਸਵਾਦ ਹੈ।
ਨਹੀਂ, ਨਹੀਂ, ਸਵਾਦ ਹੈ।
ਅੱਛਾ। ਸੋ ਬਾਬੇ ਦੀ ਬਹੁਤ ਕਿਰਪਾ ਹੈ ਜੀ ਤੇ ਲੜਾਈ ਲੜਾਂਗੇ ਪੰਜਾਬ ਦੇ ਲੋਕਾਂ ਦੀ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਸੋ ਜਿਉਂਦੇ ਰਹੋ। ਪੰਜਾਬੀਆਂ ਨੂੰ ਮੇਰੀ ਬੇਨਤੀ ਹੈ, ਇਸੇ ਤਰ੍ਹਾਂ ਸਾਥ ਦਿਓ। ਪੰਜਾਬ ਦੇ ਵਿੱਚ ਬਹੁਤ ਧਾਂਦਲੀਆਂ ਕੀਤੀਆਂ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਇਹਨਾਂ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਹੈ। ਧੰਨਵਾਦ ਸਾਰਿਆਂ ਦਾ, ਜਿਉਂਦੇ ਰਹੋ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।